Bharoli ਵਿਖੇ ਸਿੰਘ ਸਭਾ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਮੋਦੀ ਸਰਕਾਰ ਨਾਲ ਲੋਹਾ ਲੈਣ ਵਾਲੇ ਕਿਸਾਨੀ ਸੰਘਰਸ਼ ਦੇ ਸੂਰਮਿਆਂ ਨੂੰ ਕੀਤਾ ਗਿਆ ਸਨਮਾਨ। ਸਿੰਘ ਸਭਾ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਤੇ ਅਰਦਾਸ ਕੀਤੀ ਗਈ। ਪ੍ਰਬੰਧਕ ਢਾਡੀ ਅਮਰਜੀਤ ਸਿੰਘ ਨੇ ਕਿਸਾਨੀ ਅੰਦੋਲਨ ਵਿੱਚ ਆਈਆਂ ਮੁਸ਼ਕਲਾਂ ਨੂੰ ਸੰਗਤ ਨਾਲ ਕੀਤਾ ਸਾਂਝਾ। ਮੁਸ਼ਕਲ ਸਮੇਂ ਬਾਂਹ ਫੜਨ ਵਾਲੇ ਉਹਨਾਂ ਸੂਰਮਿਆਂ ਨੂੰ ਯਾਦ ਕੀਤਾ, ਜਿਨ੍ਹਾਂ ਨੇ ਇਸ ਮੁਸ਼ਕਲ ਘੜੀ ਵਿੱਚ ਕਿਸਾਨੀ ਅੰਦੋਲਨ ਦੀ ਬਾਂਹ ਫੜਦੇ ਰਹੇ ਤੇ ਆਖਰ ਜਿੱਤ ਪ੍ਰਾਪਤ ਕੀਤੀ। ਦੁਆਬਾ ਕਿਸਾਨ ਯੂਨੀਅਨ ਬਹਿਰਾਮ ਯੂਨਿਟ ਦੀ ਮੋਹਰਲੀ ਕਤਾਰ ਦੇ ਲੀਡਰਾਂ ਨੂੰ ਸੱਦ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਵਿੱਚ ਆਏ ਹਰ ਮੁਸ਼ਕਲ ਨੂੰ ਫੁਲਾਦੀ ਜਿਗਰੇ ਦਾ ਨਾਲ ਸਾਹਮਣਾ ਕੀਤਾ। ਉਹਨਾਂ ਨੂੰ ਸਿਰੋਂ ਪਾਉ ਦੇ ਕੇ ਸਨਮਾਨਿਤ ਕੀਤਾ ਗਿਆ। Bharoli ਦੇ ਪ੍ਰਬੰਧਕਾਂ ਨੇ ਉਹਨਾਂ ਦੀ ਹਰ ਉਸ ਕਾਰਗੁਜ਼ਾਰੀ ਨੂੰ ਸਲਾਹਿਆ ਜੋ ਉਹਨਾਂ ਨੇ ਹੁਣ ਤੱਕ ਰਣਨੀਤੀ ਵਰਤੀ। ਉਹਨਾਂ ਆਖਿਆ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਰਗੁਜ਼ਾਰੀ ਤੇ ਦੂਜੀਆਂ ਯੂਨੀਅਨਾਂ ਵੱਲੋਂ ਦਿੱਤੇ ਸਹਿਯੋਗ ਦਾ ਧੰਨਵਾਦ ਕੀਤਾ, ਆਖਰ ਜਿੱਤ ਪ੍ਰਾਪਤ ਕੀਤੀ। ਦੁਆਬਾ ਕਿਸਾਨ ਯੂਨੀਅਨ ਬਹਿਰਾਮ ਯੂਨਿਟ ਦੇ ਆਗੂਆਂ ਨੂੰ ਸਿਰੋਂ ਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਖਾਸ ਤੌਰ ਤੇ ਵਿਸ਼ੇਸ਼ ਧੰਨਵਾਦ ਉਹਨਾਂ NRI ਵੀਰਾਂ ਦਾ ਕੀਤਾ ਗਿਆ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਵਡਮੁੱਲਾ ਧਨ ਭੇਜ ਕੇ ਇੱਕ ਅੰਦੋਲਨ ਨੂੰ ਕਾਮਯਾਬ ਕੀਤਾ, ਅੰਦੋਲਨ ਦੀ ਪਿੱਠ ਨਹੀਂ ਲੱਗਣ ਦਿੱਤੀ। ਪ੍ਰਬੰਧਕਾਂ ਨੇ ਖੱਟੜ ਸਰਕਾਰ ਵੱਲੋਂ ਢਾਏ ਗਏ ਜ਼ੁਲਮਾਂ ਦਾ ਜ਼ਿਕਰ ਕੀਤਾ, ਜਿਸ ਵਿੱਚ ਅਤੇ ਪਿੱਠ ਤੇ ਹੰਡਾਉਣ ਵਾਲੇ ਸੂਰਮਿਆਂ ਨੂੰ ਸਨਮਾਨਿਤ ਕੀਤਾ। ਉਹਨਾਂ ਸੂਰਮਿਆਂ ਦੀ ਪਿੱਠ ਥਾਪੜਦਿਆਂ ਕਿਹਾ ਕਿ ਇਹਨਾਂ ਸੂਰਮਿਆਂ ਖਾਤਰ ਹੀ ਇਹਨਾਂ ਸੂਰਮਿਆਂ ਦੇ ਬੁਲੰਦ ਹੌਸਲੇ ਤੇ ਫੁਲਾਦੀ ਜਿਗਰਿਆਂ ਅੱਗੇ ਜ਼ਾਲਮ ਸਰਕਾਰਾਂ ਨੂੰ ਝੁਕਣਾ ਪਿਆ। ਪ੍ਰਬੰਧਕਾਂ ਨੇ ਪ੍ਰੈਸ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ, ਜਿਨ੍ਹਾਂ ਨੇ ਟਾਈਮ ਟਾਈਮ ਤੇ ਆਪਣਾ ਯੋਗਦਾਨ ਪਾਇਆ। ਉਹਨਾਂ ਨੇ ਉਹਨਾਂ ਫੁਲਾਦੀ ਚਿਹਰਿਆਂ ਨੂੰ ਵੀ ਯਾਦ ਕੀਤਾ, ਜਿਨ੍ਹਾਂ ਨੇ ਖੱਟੜ ਸਰਕਾਰ ਦੀਆਂ ਪੁੱਟੀਆਂ ਸੜਕਾਂ ਤੇ ਲਾਏ ਬੈਰੀਕੇਡਾਂ ਨੂੰ ਆਪਣੇ ਫੁਲਾਦੀ ਜਿਗਰਿਆਂ ਨਾਲ ਹਵਾ ਵਿੱਚ ਉਡਾ ਦਿੱਤਾ ਸੀ। ਗੱਲ ਲਿਖਣੀ, ਗੱਲ ਪੜ੍ਹਨੀ, ਪਿੰਡੇ ਤੇ ਹੰਢਾਉਣੀ ਵੱਖ-ਵੱਖ ਮਾਇਨੇ ਰੱਖਦੀ ਹੈ। ਯਾਦ ਕਰੋ ਉਹਨਾਂ ਸੂਰਮਿਆਂ ਨੂੰ, ਜਿਨ੍ਹਾਂ ਨੇ ਖੱਟੜ ਸਰਕਾਰ ਦੀ ਪੁਲਿਸ ਅੱਗੇ ਖੜ੍ਹੇ ਹੋ ਕੇ ਅੰਦੋਲਨ ਖਾਤਰ ਆਪਣੀਆਂ ਛਾਤੀਆਂ ਉਹਨਾਂ ਦੇ ਪਾਣੀ ਦੀਆਂ ਬੁਛਾੜਾਂ ਅੱਗੇ ਖੜ੍ਹੀਆਂ ਕਰ ਦਿੱਤੀਆਂ ਸੀ। ਕੀ ਜਿਗਰਾ ਹੋਵੇਗਾ ਉਹਨਾਂ ਸੂਰਮਿਆਂ ਦਾ? ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਆਖਣ ਵਾਲਿਓ, ਦੇਖੋ ਅੱਜ ਮੋਦੀ ਸਰਕਾਰ ਦੀ ਧੌਣ ਤੋਂ ਹੰਕਾਰ ਦਾ ਕਿੱਲਾ ਕੱਢ ਆਪਣੇ ਪਿੰਡਾਂ ਵਿੱਚ, ਆਪਣੇ ਇਲਾਕੇ ਵਿੱਚ ਸਨਮਾਨ ਪ੍ਰਾਪਤ ਕਰ ਰਹੇ ਇਹਨਾਂ ਸੂਰਮਿਆਂ ਨੂੰ। Bharoli ਤੋਂ ਉਹਨਾਂ ਫੁਲਾਦੀ ਜਿਗਰੇ ਵਾਲੀਆਂ ਬੀਬੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਦਿੱਲੀ ਪਹੁੰਚ ਕੇ ਜਾਂ ਪਿੱਛੇ ਟੋਲ ਪਲਾਜ਼ੇ ਤੇ ਆਪਣੀਆਂ ਸੇਵਾਵਾਂ ਨਿਭਾਈਆਂ। ਧੰਨ ਜਿਗਰਾ ਇਹਨਾਂ ਫੁਲਾਦੀ ਜਿਗਰੇ ਵਾਲੀਆਂ ਭੈਣਾਂ ਮਾਤਾਵਾਂ ਨੇ ਆਪਣੀ ਅੰਦੋਲਨ ਦੀ ਇਸ ਭੱਠੀ ਵਿੱਚ ਆਪਣੇ ਪਤੀ, ਵੀਰ ਅਤੇ ਆਪਣੇ ਪੁੱਤਰ ਝੋਕੇ ਸਨ। ਅੰਤ ਵਿੱਚ ਅਰਦਾਸ ਕਰ ਉਹਨਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ, ਜਿਸ ਵਾਹਿਗੁਰੂ ਨੇ ਪੈਰ ਪੈਰ ਤੇ ਸਭ ਸੂਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਆਓ ਦੇਖਦੇ ਹਾਂ BBC International Radio ਤੋਂ ਕਾਲਾ ਕਟਾਰੀਆ ਦੀ ਸਪੈਸ਼ਲ ਰਿਪੋਰਟ।
ਸਨਮਾਨ ਕਰਨਾ ਚਾਹੁੰਦੇ ਹਾਂ ਜੀ। ਬੋਲੇ ਸੋ ਨਿਹਾਲ। ਸਤਿਕਾਰਯੋਗ ਸਰਪੰਚ ਹਰਮੇਲ ਸਿੰਘ ਜੀ, ਜਿਹੜੇ ਕਿ ਇਸ ਧਰਨੇ ਦੇ ਇੰਚਾਰਜ ਰਹੇ ਨੇ ਤੇ ਹੁਣ ਵੀ ਸੇਵਾਵਾਂ ਨਿਭਾ ਰਹੇ ਨੇ। ਬਹੁਤ ਵੱਡੀਆਂ ਸੇਵਾਵਾਂ ਨੇ ਇਹਨਾਂ ਦੀਆਂ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਹਰਜੀਤ ਸਿੰਘ ਜੀ ਸਰਹਾਲਾ ਰਾਣੂਆਂ।
ਗੁਰਮੇਲ ਸਿੰਘ, ਤੁਸੀਂ ਅੱਗੇ ਅੱਗੇ ਆ ਜਾਓ ਮਾੜੇ, ਅੱਗੇ ਨੂੰ ਆ ਜਾਓ। ਦੇਖੋ ਸਾਹਮਣੇ ਸਾਰੇ।
ਠੀਕ ਹੈ ਜੀ। ਪੰਜਾਂ ਪੰਜਾਂ ਜਥੇ ਕਰ ਲਓ ਜੀ। ਠੀਕ ਹੈ।
ਵੀਰ ਹਰਜੀਤ ਸਿੰਘ ਜੀ, ਜਿਹੜੇ ਬੜੇ ਮਿੱਠ ਬੋਲੜੇ ਸੁਭਾਅ ਦੇ ਮਾਲਕ ਨੇ ਤੇ ਹਰ ਇੱਕ ਦੇ ਨਾਲ ਬੜੇ ਪਿਆਰ ਦੇ ਨਾਲ ਇਹ ਵਿਚਰਦੇ ਨੇ, ਉਹਨਾਂ ਦਾ ਸਤਿਕਾਰ। ਬੋਲ ਸੇਵਾਵਾਂ ਨਿਭਾਈਆਂ ਨੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦਵਿੰਦਰ ਸਿੰਘ ਜੀ,
ਇੱਧਰ ਦੇਖ, ਇੱਧਰ ਦੇਖੋ ਜੀ।
ਸਾਹਮਣੇ।
ਦਵਿੰਦਰ ਸਿੰਘ ਜੀ ਸੰਧਵਾਂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਨਾਲ ਬਿੰਦਰ ਸਿੰਘ ਜੀ ਨਗਰ ਫਰਾਲੇ ਤੋਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਗੁਰਦੇਵ ਸਿੰਘ ਜੀ ਸੂਰ ਮਕਸੂਦਪੁਰ ਤੋਂ, ਜਿਨ੍ਹਾਂ ਨੇ ਇਹ ਲਗਾਤਾਰ ਜਦੋਂ ਤੋਂ ਧਰਨਾ ਆਰੰਭ ਹੋਇਆ ਹੈ ਉੱਥੇ ਆਪਣੀ ਹਾਜ਼ਰੀ ਰੱਖੀ ਹੈ।
ਹਾਂਜੀ, ਇੱਧਰ
ਤੇ ਨਾਲ ਸੋ ਨਿਹਾਲ,
ਬਤਾ ਦੇ ਸੋ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੋ ਜਾਓ ਨਾਲੇ ਜੀ।
ਸਰਦਾਰ ਸਾਧੂ ਸਿੰਘ ਤੇ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਸਾਧੂ ਸਿੰਘ ਤੇ ਸਰਦਾਰ ਅਵਤਾਰ ਸਿੰਘ ਜੀ, ਤੇ ਇਹਨਾਂ ਦੀ ਜਿਹੜੀ ਵੀ ਨਿਰੰਤਰ ਹਾਜ਼ਰੀ ਜਿਹੜੀ ਹੈ ਬਹਿਰਾਮ ਵਾਲੇ ਧਰਨੇ ਦੇ ਵਿੱਚ ਰਹੀ ਹੈ ਸਾਡੇ ਨਗਰ ਵੱਲੋਂ, ਉਹਨਾਂ ਦਾ ਸਨਮਾਨ ਜੀ।
ਹਾਂਜੀ, ਇੱਧਰ।
ਬੋਲੇ ਸੋ ਨਿਹਾਲ। ਨਰਜੀਤ ਸਿੰਘ ਜੀ ਬੀਤੂ, ਬੋਲੇ ਸੋ ਨਿਹਾਲ।
ਹਾਂਜੀ, ਹੋ ਜਾਓ ਨਾਲੇ ਜੀ। ਬਾਬਾ ਜੀ, ਇੱਧਰ ਦੇਖਿਓ।
ਨਰਜੀਤ ਸਿੰਘ ਜੀ ਬੀਤੂ ਤੇ ਕੁਲਵਿੰਦਰ ਸਿੰਘ ਜੀ, ਇਹਨਾਂ ਦੇ ਪਿਤਾ ਜੀ ਜਿਨ੍ਹਾਂ ਨੇ ਟਰੈਕਟਰ ਦੀ ਸੇਵਾ ਕੀਤੀ ਸੀ, ਤੇ ਨਰਜੀਤ ਸਿੰਘ ਜੀ ਜਿਨ੍ਹਾਂ ਨੇ ਜਿਵੇਂ ਦੱਸਿਆ ਕਿ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਨੇ। ਬੋਲੇ ਸੋ ਨਿਹਾਲ।
ਹਾਂਜੀ, ਇੱਧਰ।
ਸੋ ਉਹਨਾਂ ਦੇ ਨਾਲ ਭੁਪਿੰਦਰ ਸਿੰਘ ਜੀ, ਸਾਡਾ ਮੋਹਨ ਸਿੰਘ ਜੀ ਅਕਾਲੀਆਂ ਦੇ, ਤੇ ਦਲਜੀਤ ਸਿੰਘ ਜੀ ਬਾਲਿਆਂ ਵਾਲੇ, ਇਹਨਾਂ ਦੀਆਂ ਵੀ ਟਰੈਕਟਰਾਂ ਦੀਆਂ ਸੇਵਾ ਪ੍ਰਾਪਤ ਕਰਨ ਜੀ। ਰਾਮਤੀਰਥ ਸਿੰਘ, ਰਾਮਤੀਰਥ ਸਿੰਘ ਜਿਨ੍ਹਾਂ ਦੇ ਗੱਡੀ ਦੀਆਂ ਸੇਵਾਵਾਂ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਾਂਜੀ, ਇੱਧਰ।
ਠੀਕ ਹੈ ਜੀ।
ਜਰਨੈਲ ਸਿੰਘ ਜੀ, ਜਰਨੈਲ ਸਿੰਘ ਸਾਡਾ ਮੋਹਨ ਸਿੰਘ, ਜਿਨ੍ਹਾਂ ਨੇ ਧਰਨੇ ਦੇ ਵਿੱਚ ਸ਼ਮੂਲੀਅਤ ਰੱਖੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਵੀ ਉਹ ਆਪਣਾ ਸਿਰੋਪਾ ਪ੍ਰਾਪਤ ਕਰ ਲੈਣ ਜੀ। ਰਾਮ ਤੀਰਥ ਸਿੰਘ, ਜੇ ਉਹਨਾਂ ਦੇ ਕੋਈ ਪਰਿਵਾਰ ਦਾ ਮੈਂਬਰ ਜਾਂ ਇੱਥੇ ਹੋਵੇ ਤੇ ਉਹ ਵੀ ਸਿਰੋਪਾ ਪ੍ਰਾਪਤ ਕਰ ਲੈਣ ਜੀ। ਬਲਵਿੰਦਰ ਸਿੰਘ ਬਿੰਦੂ ਬਾੜਿਆਂ ਵਾਲੇ। ਤੇ ਨਾਲ ਗੁਰਨਾਮ ਸਿੰਘ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਵੀਰ ਗੋਦਾਵਰ ਸਿੰਘ ਜੀ ਵੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਨਾਲੇ ਆਪਣਾ ਸਿਰੋਪਾ ਪ੍ਰਾਪਤ ਕਰ ਲੈਣ, ਕਿਉਂਕਿ ਉਹਨਾਂ ਨੇ ਵੀ ਲੱਡੂਆਂ ਦੀ ਸੇਵਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਾਲ ਮੈਂ ਬੇਨਤੀ ਕਰਾਂਗਾ ਕਿ ਸਤਿਕਾਰਯੋਗ ਵੀਰ ਗੁਲਾਵਰ ਸਿੰਘ ਜੀ, ਜਿਨ੍ਹਾਂ ਵੱਲੋਂ ਉਸ ਦਿਨ ਲੱਡੂਆਂ ਦੀ ਸੇਵਾ ਕੀਤੀ ਗਈ ਜਦੋਂ ਮੋਰਚਾ ਆਪਾਂ ਫਤਿਹ ਕਰਕੇ ਆਏ ਆ, ਤੇ ਫੁੱਲਾਂ ਦੀ ਸੇਵਾ ਕੀਤੀ ਗਈ, ਤੇ ਹੁਣ ਵੀ ਉਹਨਾਂ ਵੱਲੋਂ ਜੋ ਸਾਡੇ ਸਰਕਲ ਬਹਿਰਾਮ ਦੀ ਮੈਨੇਜਮੈਂਟ ਕਮੇਟੀ ਸਾਡੇ ਕੋਲ ਪੁੱਜੀ ਹੈ ਇੱਥੇ, ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰਕੇ, ਤੇ ਉਸ ਧਰਨੇ ਵਾਸਤੇ ਜਿਹੜਾ ਧਰਨਾ ਅਜੇ ਜਾਰੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਟੋਲ ਪਲਾਜ਼ੇ ਜਿਹੜੇ ਮਹਿੰਗੇ ਕਰ ਦਿੱਤੇ, ਤੇ ਸਾਡੇ ਕਿਸਾਨਾਂ ਨੇ ਆਖਿਆ ਕਿ ਅਸੀਂ ਕਿਸੇ ਦਾ ਵੀ ਹੱਕ ਨਹੀਂ ਜਿਹੜਾ ਨਾ ਦੱਬਣ ਨਹੀਂ ਦੇਣਾ ਤੇ ਨਾ ਆਪਣਾ ਹੱਕ ਕਿਸੇ ਨੂੰ ਦੇਣਾ, ਤੇ ਕਿ ਉਹ ਧਰਨੇ ਅਜੇ ਜਾਰੀ ਹੈ, ਤੇ ਉਹਦੇ ਵਾਸਤੇ ਗੋਦਾਵਰ ਸਿੰਘ ਇੰਗਲੈਂਡ ਵਾਸੀ ਵੱਲੋਂ 5000 ਰੁਪਏ ਜਿਹੜਾ ਹੈ ਇਹ ਸਰਕਲ ਬਹਿਰਾਮ ਦੀ ਪ੍ਰਬੰਧਕ ਕਮੇਟੀ ਵਾਸਤੇ ਅਰਦਾਸ ਕਰਵਾਈ ਗਈ ਹੈ। ਇਸ ਕਰਕੇ ਇੱਕ ਜੈਕਾਰੇ ਦੇ ਨਾਲ ਆਪਾਂ ਸਵਾਗਤ ਕਰ ਲਈਏ ਜੀ। ਬੋਲੇ ਸੋ ਨਿਹਾਲ। ਸੋ ਨਾਲ ਮੈਂ ਬੇਨਤੀ ਕਰਾਂ ਵੀਰ ਗੁਰਮੇਲ ਸਿੰਘ ਜੀ ਤੇ ਵੀਰ ਹਰਜਿੰਦਰ ਸਿੰਘ ਜੀ, ਜਿਨ੍ਹਾਂ ਦੀਆਂ ਗੱਡੀਆਂ ਦੀਆਂ ਸੇਵਾਵਾਂ ਦਿੱਲੀ ਨੂੰ ਜਦੋਂ ਇੱਥੋਂ ਜਥੇ ਭੇਜਦੇ ਸੀ ਤੇ ਇਹ ਜਾਂਦੇ ਸੀ, ਇਹ ਤੇ ਕਹਿੰਦੇ ਸੀ ਅਸੀਂ ਮਾਇਆ ਵੀ ਨਹੀਂ ਲੈਣੀ, ਤੇਲ ਵੀ ਨਹੀਂ ਲੈਣਾ, ਪਰ ਗ੍ਰਾਮ ਪੰਚਾਇਤ ਵੱਲੋਂ ਉਹਨਾਂ ਨੂੰ ਤੇਲ ਜਿਹੜਾ ਦਿੱਤਾ ਗਿਆ ਕੇਵਲ ਤੇ ਕੇਵਲ, ਹਨਾ। ਤੇ ਉਹਨਾਂ ਦਾ ਸਿਰ ਪਾਓ ਜੀ। ਬੋਲੇ ਸੋ ਨਿਹਾਲ। ਰਵਿੰਦਰ ਸਿੰਘ ਜੀ ਪੈਂਦਲ, ਉਹਨਾਂ ਦੀ ਵੀ ਗੱਡੀ ਦੀ ਸੇਵਾ ਚੱਲਦੀ ਰਹੀ ਹੈ ਤੇ ਹੋਰ ਵੀ ਬਹੁਤ ਸੇਵਾਵਾਂ ਉਹਨਾਂ ਦੀਆਂ ਨੇ। ਬੋਲੇ ਸੋ ਨਿਹਾਲ। ਮਾਸਟਰ ਸੁਰਜੀਤ ਸਿੰਘ ਜੀ ਤੇ ਸਵਰਗੀ ਸੂਬੇਦਾਰ ਅਵਤਾਰ ਸਿੰਘ ਜੀ ਪਰਿਵਾਰ ਵੱਲੋਂ, ਜਦੋਂ ਕਿ ਸਤਿਕਾਰਯੋਗ ਸਾਡੇ ਬਾਬਾ ਜੀ ਇੱਥੋਂ ਜਥਾ ਲੈ ਕੇ ਗਏ ਨੇ, ਬੀਬੀਆਂ ਦਾ ਜਥਾ ਗਿਆ ਕਾਫੀ ਵੱਡਾ, ਤੇ ਉਹਨਾਂ ਨੇ ਟੈਂਪੂ ਟਰੈਵਲ ਕਰਕੇ ਦਿੱਤੀ ਦੋ ਵਾਰ ਉਹਨਾਂ ਨੇ, ਤੇ ਹੋਰ ਵੀ ਉਹਨਾਂ ਦੀਆਂ ਬਹੁਤ ਸੇਵਾਵਾਂ ਨੇ, ਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਦਾ ਵੀ ਸਨਮਾਨ ਕਰਨਾ ਚਾਹੁੰਦੇ ਹਾਂ। ਕੋਈ ਪਰਿਵਾਰ ਦਾ ਮੈਂਬਰ ਹੋਵੇ ਤੇ ਸਿਰੋਪਾਓ ਪ੍ਰਾਪਤ ਕਰ ਲੈਣ। ਹਾਂ, ਪਾ ਦਿਓ ਜੀ ਰਵਿੰਦਰ ਸਿੰਘ ਪੈਂਦਾ। ਬੋਲੇ ਸੋ ਨਿਹਾਲ।
ਠੀਕ ਹੈ ਜੀ।
ਸਤਿਕਾਰਯੋਗ ਬਾਬਾ ਰਘਵੀਰ ਸਿੰਘ ਜੀ, ਸੁਪੁੱਤਰ ਬਾਬਾ ਜੋਗਿੰਦਰ ਸਿੰਘ ਜੀ, ਕਿ ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ, ਮਠਿਆਈਆਂ ਦੀਆਂ ਸੇਵਾਵਾਂ ਉਹਨਾਂ ਨੇ ਕੀਤੀਆਂ ਨੇ, ਟੋਲ ਪਲਾਜ਼ੇ ਤੇ ਵੀ ਕੀਤੀਆਂ ਨੇ, ਸੰਘਰਸ਼ ਮੋਰਚੇ ਦੇ ਵਿੱਚ ਉੱਥੇ ਜਾ ਕੇ ਵੀ, ਤੇ ਉਹ ਜਿਹੜਾ ਉਹਨਾਂ ਦਾ ਸਨਮਾਨ ਜਿਹੜਾ ਹੈ, ਜਾਂ ਕੋਈ ਆਂਢ ਗੁਆਂਢ ਦਾ ਕੋਈ ਵੀਰ ਹੋਵੇ ਤਾਂ ਉਹਨਾਂ ਦਾ ਸਨਮਾਨ ਉਹਨਾਂ ਤੱਕ ਪੁੱਜਦਾ ਕਰ ਦੇਵੇ। ਸੋ ਇਸ ਕਰਕੇ ਬਾੜਿਆਂ ਵਾਲੇ ਕਿ ਜਿਹੜੇ ਨੌਜਵਾਨ ਪਤਾ ਨਹੀਂ ਕਿੰਨੇ ਇਹਨਾਂ ਨੇ ਗੇੜੇ ਲਾਏ ਨੇ ਦਿੱਲੀ ਦੇ, ਜਦੋਂ ਵੀ ਕੋਈ ਸਾਡੇ ਨਗਰ ਦੀ ਕੋਈ ਸੇਵਾ ਉੱਥੇ ਹੁੰਦੀ ਸੀ ਤੇ ਇਹ ਸੇਵਾਵਾਂ ਉੱਥੇ ਜਾ ਕੇ ਇਹਨਾਂ ਨੇ ਨਿਭਾਈਆਂ ਨੇ। 4-4 ਦਿਨ, 5-5 ਦਿਨ ਉੱਥੇ ਰਹਿ ਕੇ ਸੇਵਾਵਾਂ ਕਰਨੀਆਂ, ਫਿਰ ਆ ਜਾਣਾ, ਫਿਰ ਚਲੇ ਜਾਣਾ। ਉਹਨਾਂ ਦਾ ਵੀ ਸਨਮਾਨ ਹੈ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇੱਧਰ ਦੇਖਿਓ ਜੀ।
ਬਹਾਦਰ ਸਿੰਘ ਜੀ ਇੰਗਲੈਂਡ ਨਿਵਾਸੀ, ਜਿਹੜੇ ਕਿ ਥੋੜੇ ਦਿਨ ਹੋਏ ਨੇ ਆਏ ਨੇ, ਜਿਨ੍ਹਾਂ ਨੇ ਉੱਥੇ ਦਸਵੰਧ ਗਰੁੱਪ bharoli ਬਣਾਇਆ ਸੀ ਤੇ NRI ਵੀਰਾਂ ਦੇ ਨਾਲ ਰਲ ਕੇ ਉਹਨਾਂ ਨੇ ਬਹੁਤ ਮਾਇਆ ਭੇਜੀ ਹੈ, ਤੇ ਉਹਨਾਂ ਦਾ ਵੀ ਅਸੀਂ ਸਨਮਾਨ ਕਰਨਾ ਚਾਹੁੰਦੇ। ਉਹਨਾਂ ਦਾ ਸਨਮਾਨ ਉਹਨਾਂ ਦੇ ਘਰ ਉੱਪਰ ਦਾ ਹੋਵੇਗਾ ਜੀ। ਬੋਲੇ ਸੋ ਨਿਹਾਲ। ਲਖਵੀਰ ਸਿੰਘ ਜੀ ਲੱਖੂ, ਜਿਹੜੇ ਕਿ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ, ਜਿੰਨੀ ਵਾਰ ਵੀ ਉੱਥੇ ਲੋੜ ਪਈ ਆ, ਜਾ ਕੇ ਏਸੀ ਫਿੱਟ ਕਰਨਾ ਸੀ ਜਾਂ ਇਨਵਰਟਰ ਉੱਥੇ ਫਿੱਟ ਕਰਨਾ ਸੀ, ਕੋਈ ਵੀ ਸੇਵਾ ਸੀਗੀ, ਉਹਦੇ ਲਈ ਉਹ ਵਿਚਾਰੇ ਇੱਥੋਂ ਜਾਂਦੇ ਰਹੇ ਨੇ, ਜਾ ਕੇ ਉੱਥੇ 2-2 4-4 ਦਿਨ ਰਹਿ ਕੇ ਤੇ ਆਉਂਦੇ ਰਹੇ ਨੇ, ਤੇ ਉਹਨਾਂ ਦਾ ਵੀ ਧੰਨਵਾਦ। ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਗੋਪੀ ਉਹਨਾਂ ਦੇ ਸਾਥੀ ਸਨ, ਉਹਨਾਂ ਦਾ ਵੀ ਜਿਹੜਾ ਸਨਮਾਨ ਹੈ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ।
ਹੋਇਓ ਅੰਕਲ, ਨਾਲ ਹੋ ਜਾ, ਨਾਲ ਹੋ ਜਾ। ਬਾਬਾ ਜੀ ਇੱਧਰ ਦੇਖਿਓ।
ਬੋਲੇ ਸੋ ਨਿਹਾਲ।
ਬਾਬਾ ਜੀ ਦੇਖਿਓ ਇੱਧਰ। ਬਾਬਾ ਜੀ।
ਤੇ ਰਾਮਜੀਤ ਸਿੰਘ ਦਾ ਸਰੋਪਾ ਜਿਹੜਾ ਅੰਮ੍ਰਿਤਪਾਲ ਸਿੰਘ ਜੀ ਲੈ ਕੇ ਜਾਣਗੇ। ਬੋਲੇ ਸੋ ਨਿਹਾਲ। ਸੋ ਮੈਂ ਬੇਨਤੀ ਕਰਾਂ ਕਿ ਕਾਲਾ ਭਾਂਡਿਆਂ ਵਾਲਾ, ਜਿਹਨੂੰ ਆਪਾਂ ਸੱਦਦੇ ਚਰਨਜੀਤ ਕਾਲਾ ਜੀ, ਜਿਨ੍ਹਾਂ ਨੇ ਜਿੱਥੇ ਇੱਥੋਂ ਸੰਗਤ ਲੈ ਕੇ, ਗੱਡੀ ਲੈ ਕੇ ਵਿਸ਼ੇਸ਼ ਤੌਰ ਤੇ ਗਏ ਔਰ ਬਰਤਨਾਂ ਦੀ ਸੇਵਾ ਕੀਤੀ, ਉੱਥੇ ਜਾ ਕੇ ਵੀ ਬਰਤਨ ਦੇ ਕੇ ਆਏ। ਕਾਫੀ ਸੇਵਾ ਨਿਭਾਈਆਂ ਨੇ, ਉੱਥੇ ਮੋਰਚੇ ਨੂੰ ਸਿੱਧੀ ਮਾਇਆ ਵੀ ਕੈਨੇਡਾ ਤੋਂ ਭੇਜਦੇ ਰਹੇ ਨੇ ਤੇ ਫਿਰ ਇੱਥੋਂ ਕਣਕ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਸਮੇਂ ਸਮੇਂ ਸਿਰ, ਔਰ ਬਹੁਤ ਸੇਵਾਵਾਂ ਉਹਨਾਂ ਨੇ ਨਿਭਾਈਆਂ ਨੇ। ਬੈਠੇ ਨੇ ਕਿ ਜਿਨ੍ਹਾਂ ਨੇ ਕਾਫੀ ਸੇਵਾਵਾਂ ਨਿਭਾਈਆਂ ਨੇ, ਹਰਜਿੰਦਰ ਸਿੰਘ ਜੀ ਵੀ ਬਹੁਤ ਸੇਵਾਵਾਂ ਨੇ। ਸੋ ਬੇਨਤੀ ਹੈ ਕਿ ਗ੍ਰਾਮ ਪੰਚਾਇਤ ਦਾ ਜਿਹੜਾ ਸਰੂਪਾ ਵਾ ਉਹ ਆਪਣਾ ਪ੍ਰਾਪਤ ਕਰ ਲੈਣ। ਬੋਲੇ ਸੋ ਨਿਹਾਲ।
ਸੋ ਨਾਲ ਹੀ ਮੈਂ ਬੇਨਤੀ ਕਰਾਂ ਕਿ ਗੁਰਦੁਆਰਾ ਪਲਾਹ ਸਾਹਿਬ ਦੇ ਪ੍ਰਬੰਧਕਾਂ ਨੇ ਵੀ ਬੜਾ ਸਹਿਯੋਗ ਸਾਡਾ ਦਿੱਤਾ ਹੈ ਤੇ ਸਤਿਕਾਰਯੋਗ ਨੰਬਰਦਾਰ ਜੀ ਜਿਹੜੇ ਨੇ, ਉਹਨਾਂ ਨੂੰ ਸਿਰੋਪਾਉ ਜਿਹੜਾ ਉਹ ਦਿੱਤਾ ਜਾਣਾ ਜੀ। ਬੋਲੇ ਸੋ ਨਿਹਾਲ।
ਹੋ ਜਾਓ ਨਾਲ ਜੀ। ਹਾਂਜੀ।
ਸੋ ਮੈਂ ਬੇਨਤੀ ਕਰਾਂ ਨਾਲ ਕਿ ਸਤਿਕਾਰਯੋਗ ਮਹਿੰਦਰਪਾਲ ਜੀ, ਜਿਨ੍ਹਾਂ ਨੇ ਸਾਡੀ ਜਦੋਂ ਵੀ ਕਿਤੇ ਕੋਈ ਆਵਾਜ਼ ਸੀ, ਇਹਨਾਂ ਨੇ ਹਮੇਸ਼ਾ ਬੁਲੰਦ ਕੀਤੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਿਰੋਪਾਉ।
ਠੀਕ ਹੈ।
ਇਹਨਾਂ ਨੇ ਜਦੋਂ ਵੀ ਅਸੀਂ ਬੇਨਤੀ ਕੀਤੀ, ਇਹਨਾਂ ਨੇ ਪਹਿਲੇ ਦਿਨ ਤੋਂ ਸਾਨੂੰ ਕਹਿ ਦਿੱਤਾ ਸੀ ਕਿ ਕਿਸਾਨ ਸੰਘਰਸ਼ ਮੋਰਚੇ ਦੀ ਕੋਈ ਵੀ ਕਵਰੇਜ ਹੋਵੇ, ਕੋਈ ਵੀ ਖਬਰ ਲਾਉਣੀ ਹੋਵੇ, ਕੁਝ ਵੀ ਕਰਨਾ ਹੋਵੇ ਤੇ ਸਾਨੂੰ ਦੱਸਿਓ, ਅਸੀਂ ਕੇਵਲ ਤੇ ਕੇਵਲ ਨਿਸ਼ਕਾਮ ਸੇਵਾ ਕਰਾਂਗੇ। ਸਾਡਾ ਹੀ ਫਰਜ਼ ਹੈ ਕਿ ਅਸੀਂ ਉਹਨਾਂ ਦਾ ਮਾਣ ਤੇ ਸਤਿਕਾਰ ਕਰੀਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੀ ਸੰਗਤ ਦਾ ਹੀ ਧੰਨਵਾਦ ਕਰਦੇ ਹਾਂ। ਔਰ ਮੈਂ ਇੱਕ ਬੇਨਤੀ ਕਰ ਜਾਵਾਂ ਕਿ ਆਪਾਂ ਸਾਰੇ ਜਾਣਦੇ ਨਗਰ ਵਾਲੇ ਕਿ ਸਤਿਕਾਰਯੋਗ ਗੁਰੂ ਘਰ ਦੇ ਸੇਵਾਦਾਰ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ, ਜਿਹੜੇ ਬੀਬੀਆਂ ਦਾ ਜਥਾ ਵੀ ਲੈ ਕੇ ਗਏ ਔਰ ਬਹੁਤ ਵੱਡੀਆਂ ਸੇਵਾਵਾਂ ਇਹਨਾਂ ਨੇ ਨਿਭਾਈਆਂ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਤੇ ਸਰਪੰਚ ਸਾਹਿਬ ਜੀ ਨੂੰ, ਉਹ ਵੀ ਨਾਲ ਹੋ ਕੇ ਜਥੇਦਾਰ ਬਾਬਾ ਕਸ਼ਮੀਰਾ। ਬੋਲੇ ਸੋ ਨਿਹਾਲ।
ਹੋ ਜਾਓ ਨਾਲ ਹੀ ਜੀ, ਨਾਲ ਹੋ ਜਾਓ। ਸਰਪੰਚ ਸਾਹਿਬ, ਆਓ ਅੱਗੇ ਨੂੰ। ਹਾਂਜੀ, ਇੱਧਰ, ਇੱਧਰ ਦੇਖਿਓ ਜੀ, ਇੱਧਰ।
ਬੋਲੇ ਸੋ ਨਿਹਾਲ। ਸੋ ਜੋ ਜੇ ਕਿਸੇ ਦਾ ਨਾਮ ਬੋਲਣ ਤੋਂ ਰਹਿ ਗਿਆ ਹੋਵੇ, ਅਸੀਂ ਪਹਿਲਾਂ ਹੀ ਖਿਮਾ ਮੰਗਦੇ ਹਾਂ ਕਿ ਉਹ ਸਾਨੂੰ ਯਾਦ ਕਰਵਾ ਕੇ ਆਪਣਾ ਮਾਨ ਸਨਮਾਨ ਜਿਹੜਾ ਪ੍ਰਾਪਤ
ਠੀਕ ਹੈ ਜੀ।